ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਣਾ ਹੋ ਗਿਆ ਹੈ 52ਵਾਂ ਦਿਨ ਤੇ ਨਿਆਣੇ ਆ ਚੁੱਕੇ ਆ ਤੇ ਕੋਈ ਸਾਹਿਬ ਵੀ ਆ ਚੁੱਕੇ ਆ ਤੇ ਦੇਖਦੇ ਆ ਅੱਜ ਕਿਹੜੀ ਮਿਹਨਤ ਲੱਗ ਰਹੀ ਆ। ਤੁਹਾਨੂੰ ਸਾਰਾ ਦੱਸਾਂਗੇ ਜਿਹੜੀ ਮਿਹਨਤ ਲਾਵਾਂਗੇ ਤੇ ਅਗਲੇ ਵਲੌਗ 'ਚ ਕਰਦੇ ਆ ਕੰਟੀਨਿਊ, ਕਿਉਂਕਿ ਕੋਈ ਸਾਹਿਬ ਹਜੇ ਆਏ ਹੀ ਆ ਜਸਟ ਤੇ ਸਾਢੇ ਪੰਜ ਦਾ ਟਾਈਮ ਹੋ ਗਿਆ ਵਾ ਤੇ ਮੁੰਡੇ ਬਸ ਰੈਡੀ ਹੋ ਰਹੇ, ਕੋਈ ਸਾਹਿਬ ਨੂੰ ਮਿਲ ਰਹੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਅੱਜ ਕਿਹੜੀ ਮਿਹਨਤ ਲਾਈ ਜਾਊਗੀ।
ਓਹ
ਕਦੋਂ ਵੱਜੀਆਂ ਭਾਜੀ? ਭਾਜੀ ਕਦੋਂ ਵੱਜਣ ਲੱਗੀਆਂ?
ਇਹ ਵੜਦਾ ਨਹੀਂ ਸੀ ਗਰਾਊਂਡ 'ਚ।
ਅੱਛਾ ਠੀਕ ਆ।
ਆ ਲੇਟ ਆ, ਤੈਨੂੰ ਕੰਨ ਫੜ, ਤੈਨੂੰ ਪਾਉਂਦਾ।
ਹਾਂਜੀ, ਕਿੱਦਾਂ ਕਰਨੀ ਆ? ਆਉਣਾ ਲੇਟ ਆ? ਗੁਰੀ ਵੀ ਹਾਏ ਢੀਠ ਹੋਈ ਜਾਂਦਾ ਨਾਲ। ਕਿੱਦਾਂ ਇਹ ਉਦੋਂ ਪਤਾ ਲੱਗਦਾ ਜਦੋਂ ਬੰਦਾ ਬਹਿੰਦਾ ਵਾ। ਹਾਏ ਹਾਏ ਮੰਗਲ, ਇਹ ਕੀ ਹੋ ਗਿਆ ਸਵੇਰੇ ਸਵੇਰੇ? ਚੱਲ ਬਈ, ਢੀਠ ਹੋਏ ਹੋਏ ਵੇਖ ਲੈ।
ਆ ਜਾ ਵੀ ਅੱਜ ਕੀ ਗੱਲ ਆ ਲੇਟ ਆ?
ਲੋਕਾਂ ਤੋਂ ਭੱਜਦਾ ਵਾ, ਪੜ੍ਹਾਈ ਕਰਨੀ ਕਿ ਤੂੰ ਕੰਮ ਕਰਨਾ ਵਾ? ਓਏ ਨਹੀਂ ਇੱਧਰ ਆ, ਹਜੇ ਇੱਕ ਹੋਰ ਪੈਣੀ ਆ।
ਇੱਧਰ ਆ ਜਾ, ਆ ਜਾ।
ਆ ਜਾ ਪੁੱਤ, ਤੈਨੂੰ ਅਕਲ ਆਊਗੀ, ਆ ਜਾ।
ਤੇਰਾ ਹੈ ਕਰਨ ਦੇ ਤੂੰ ਜ਼ਿਆਦਾ ਹੀ
ਤੂੰ ਇੱਥੇ ਤਾਂ ਤੁਹਾਨੂੰ ਇੱਥੇ ਕੀ ਭਾਜੀ ਕੰਨ ਵਾਲ
ਕੰਨ ਫੜ, ਅਜੇ ਤਾਂ ਤੈਨੂੰ ਦਿਖਾਇਆ ਨਹੀਂ ਜਾਂ
ਜਲਵਾ ਹਜੇ ਤਾਂ ਹਲਕਾ ਹੀ ਆ ਹੁਣ, ਨਾਲੇ ਸਵੇਰ ਨੂੰ ਪਤਾ।
ਗਲਤ ਕਰਨੀ ਗਲਤੀ ਹੈ। ਇੱਧਰ ਖੜਾ ਹੋਏਗਾ,
ਭਾਜੀ ਨੂੰ ਪੁੱਛ ਗਲਤੀ ਕਰਨੀ ਕਿ ਨਹੀਂ?
ਇੱਧਰ ਕਰੂਗਾ। ਚੱਲ ਠੀਕ ਆ, ਅੱਜ ਛੱਡਤਾ।
ਗੁੱਡ ਮਾਰਨਿੰਗ ਕੋਚ ਸਾਹਿਬ ਜੀ, ਕੀ ਹਾਲ ਚਾਲ ਆ?
ਗੁੱਡ ਮਾਰਨਿੰਗ ਜੀ, ਕੀ ਹਾਲ?
ਅੱਜ ਵੀ ਸੇਵਾ ਤੇ ਲਾਏ ਹੈ, ਕਰਾ ਦਈਏ ਹਨਾ ਗਰਾਊਂਡ ਦੀ ਸਫਾਈ, ਉਦੋਂ ਦਾ ਘਾਹ ਵੀ ਸੜਿਆ ਹੋਇਆ।
ਹਾਂਜੀ ਹਾਂਜੀ ਠੀਕ। ਮੈਂ ਕਿਹਾ ਕਰ ਲਓ ਸੇਵਾ ਗਰਾਊਂਡ।
ਲਓ ਜੀ, ਅੱਜ ਮੁੰਡੇ ਕਹਿੰਦੇ ਅੱਜ ਇੰਟਰਲੌਕ ਜਿਹੜੀ ਵਧੀ ਆ ਉਹ ਆਪਾਂ ਚੈਨ ਦਿੱਤੀ ਆ। ਲਾਲਾ ਠੇਕੇਦਾਰ ਆ ਗਿਆ। ਹਾਂਜੀ ਠੇਕੇਦਾਰ ਸਾਹਿਬ।
ਉਹ ਮੈਂ ਕਿਹਾ ਤੂੰ ਗਲਤੀ ਕੀਤੀ, ਪਹਿਲਾਂ ਲਾਉਣੀ ਇੱਥੇ ਹੀ, ਇੱਥੇ ਇੱਧਰ ਲਿਜਾਣੀ ਨਹੀਂ ਆ ਮਿੱਟੀ ਸਟੋਨ ਨੂੰ।
ਕਿੱਥੇ ਕੀ? ਅੱਛਾ, ਉਹ ਮਿੱਟੀ ਉਹਨੂੰ ਕਿਹਾ ਸੀ ਇੱਕ ਟਰਾਲੀ ਇੱਥੇ ਹੋਰ ਸੱਟ ਜੀ, ਉਹ ਮਾਮਾ ਹੀਰ ਦਾ ਪਰਲੇ ਪਾਸੇ ਸੱਟ ਗਿਆ ਗਰਾਊਂਡ 'ਚ।
ਕੋਈ ਨਹੀਂ, ਉਹ ਤੋਂ ਚੱਕ ਲਾਂਗੇ।
ਤੁਹਾਨੂੰ ਨੀਂਦ ਆਉਂਦੀ ਹੈ ਠੇਕੇਦਾਰ ਸਾਹਿਬ?
ਮੈਨੂੰ ਨੀਂਦ ਨਹੀਂ ਆਉਂਦੀ ਕਿ ਮੈਨੂੰ ਗਰਮੀ ਲੱਗਦੀ ਆ।
ਗਰਮੀ ਅੱਜ ਕਿੰਨਾ ਹੁੰਮ ਜਿਹਾ ਹੋਇਆ ਆ, ਮੈਂ ਹਵਾ ਵੀ ਨਹੀਂ ਚੱਲਦੀ।
ਮੀਂਹ ਆਉਂਦਾ ਹੀ ਨਹੀਂਗਾ।
ਤਾਂ ਤੁਹਾਨੂੰ ਕਿਹਾ ਮਾੜਾ ਮੋਟਾ ਮੱਠਾ ਮੱਠਾ ਕੰਮ ਕਰ ਲਈਏ ਅੱਜ, ਤੇ ਗਰਮੀ ਹੈ ਹੀ ਬੜੀ, ਹੁੰਮ ਬੜੀ ਹੋਇਆ ਹੋਇਆ ਵਾ। ਕਰ ਲਾ ਸੇਵਾ ਮਾੜੀ ਮੋਟੀ ਕਿ ਨਹੀਂ? ਉਦਾਂ ਲਾਲੇ ਨੂੰ ਕਹਿੰਦਾ ਹੁੰਦਾ ਐ ਤੇ ਜੋਂ ਹੈਂ। ਲਾਲੇ ਕਰ ਇਹਨੂੰ ਅੱਗੇ ਅੱਜ, ਲਾਲੇ ਕਰਦੇ ਦੇ ਬਦਾਮ ਫੁਰ।
ਹੋ ਗਿਆ ਕਿ?
ਸਹਿਜ ਦੇ ਬਦਾਮ ਕਿੱਦਾਂ ਹੋ ਗਏ ਲਾਲੇ? ਫੁਰ ਹੋ ਗਏ ਆ। ਓਏ ਉਹ ਮੂੰਹ ਚੰਗਾ ਚੱਕਿਆ ਈ ਓ। ਓਏ ਭਾਜੀ ਵੇਖ ਲੈ, ਚਾਹ ਵੀ ਨਹੀਂ ਕਹਿੰਦਾ ਕੋਈ, ਚਾਹ ਨਹੀਂ ਕੋਈ ਸਾਹਿਬ ਨੂੰ।
ਆ ਪਾਤੀ, ਚੱਲ ਜਾ ਹੁਣ ਸੱਚਿਆ।
ਇਹ ਕਹਿੰਦਾ ਭਾਜੀ ਭਾਗ ਨੂੰ ਦਿਆ ਕਰਨੀ ਚਾਹ ਹੁਣ।
ਭਾਗ ਕੋਚ ਬਣ ਗਿਆ।
ਨਹੀਂ ਭਾਈ,
ਭਾਗ ਕੋਚ ਬਣ ਗਿਆ, ਗੱਲ ਕਰ ਭਾਜੀ ਨਾਲ।
ਭਾਈ ਤੁਹਾਨੂੰ ਦੇਣੀ ਹੈ।
ਅੱਛਾ ਨਹੀਂ, ਹੁਣ ਤੇਰਾ ਕੋਚ ਕੌਣ ਆ?
ਨਹੀਂ ਨਹੀਂ ਭਾਗ ਇਹਨੇ ਮੈਨੂੰ ਕਿਹਾ, ਕਹਿੰਦਾ ਮੈਂ ਭਾਗ ਕੋ ਮਿਹਨਤ ਲਾਇਆ ਕਰਨੀ, ਭਾਜੀ ਹੁਣ ਹਲਕੀ ਮਿਹਨਤ
ਮੈਂ।
ਨਹੀਂ ਭਾਈ, ਤੁਸੀਂ ਆ।
ਲਵਾਉਂਦਾ।
ਹਾਂ
ਤੂੰ ਕਿਹਾ ਨਹੀਂ ਮੈਨੂੰ ਭਾਜੀ ਹਲਕੀ ਲਵਾਉਂਦਾ ਮਿਹਨਤ?
ਕਦੋਂ ਦਾ?
ਕਿੱਥੇ ਆ ਕੋਟੀ? ਕਿੱਥੇ ਕੋਟੀ? ਉਰੇ ਆ, ਉਰੇ ਆ।
ਭਾਈ, ਕੋਠੇ ਤੇ ਪੈਣੀ ਉਹਨੇ ਰਾਤੀ
ਵੇਖ ਵੇਖੀ ਦੱਸਦਾ ਇਹ ਇਹ ਕੀ ਕਹਿੰਦਾ ਸੀ? ਮੈਂ ਕਿਹੜੇ ਕੋਚ ਕੋ ਮਿਹਨਤ ਲਾਇਆ? ਭਾਗ ਕੋ ਕਹਿੰਦਾ ਸੀ ਹਨਾ।
ਇਹ ਝੂਠ ਮਾਰਦਾ।
ਇਹ ਕਹਿੰਦਾ ਹਲਕੀ ਮਿਹਨਤ ਲਵਾਉਂਦਾ ਕੋਚ ਹਨਾ।
ਇਹ ਕੀ ਕਹਿੰਦਾ ਸੀ ਦੱਸ?
ਇਹਨੇ ਭਾਈ ਸਵੇਰੇ ਇਹਨੇ
ਇਹ ਭਾਈ ਜੀ ਕਹਿੰਦਾ ਮੈਂ ਹਨਾ ਹੁਣ ਭਾ ਕੋ ਮਿਹਨਤ ਲਵਾਇਆ ਕਰਨੀ ਭਾਈ, ਹਲਕੀ ਮਿਹਨਤ ਲਾਉਂਦਾ।
ਹਾਂ, ਹੁਣ ਦੱਸ ਕੀ ਕਹੂੰਗਾ?
ਇਹਨੇ ਭਾਈ ਰਾਤੀ ਇੱਥੋਂ ਲਿਆਉਣ ਕੇ ਏਦਾਂ ਲੱਫੜ ਮਾਰੇ ਤੇ ਵੀ ਪੈਣਾ ਹਨਾ।
ਕਿਹਦੇ ਲੱਫੜ ਮਾਰਿਆ?
ਰਾਤੀ ਮੀਕਾ ਚਾਚਾ ਘਰੇ ਆਇਆ, ਉਹ ਕਹਿੰਦਾ ਹਨਾ ਸ- ਇਹ ਚਾਚੇ ਨੇ ਫੋਨ ਫੜੇ ਤੇ ਹਨਾ ਇਹ ਮੀਕਾ ਚਾਚਾ ਕਹਿੰਦਾ ਤੁਹਾਡੇ ਪੰਜ ਪੰਜ ਲੱਫੜ ਪੈਣੇ ਆ।
ਅੱਛਾ।
ਇਹਨੇ ਪਹਿਲਾਂ ਦੋ ਤਾਂ ਹੌਲੀ ਮਾਰੇ, ਤੀਜਾ ਇਹਨੇ ਇੱਥੋਂ ਲਿਆਣ ਕੇ ਮਾਰਿਆ, ਮੇਰਾ ਜਬਾੜਾ ਹਿੱਲ ਗਿਆ।
ਤੇਰੇ? ਹਾਂ ਹਾਂ, ਹੋ ਜਾ ਤਿਆਰ ਪੁੱਤ।
ਹੁਣ ਇਹਦੇ ਵੀ ਪੈਣੀਆਂ।
ਕਿੱਥੇ ਆ ਤੂੰ? ਕਿੱਦਾਂ ਛੱਡੀ ਇਹਦੇ ਮੋਟਰਸਾਈਕਲ ਤੇ ਬੈਠੇ ਤੇ? ਚੇਤਾ ਉਦਣ?
ਉਦੋਂ ਨਹੀਂ ਉਹ ਪਰ
ਚੇਤਾ ਉਦਾਂ?
ਉਹ ਦੇਖ।
ਚੇਤਾ ਤੈਨੂੰ? ਚੇਤਾ ਤੈਨੂੰ?
ਉਹ ਤੇ ਚੇਤਾ ਵਾ।
ਉਹ ਡੋਲ ਤਾਂ ਹੀ ਦੁੱਧ ਲੈ ਲਾ, ਪੀ ਲੋ ਬ੍ਰਹਮੀ। ਕਰਤਾ ਤੂੰ ਕਿ ਲਾ ਲੈ ਉਹੀ ਕੰਮ।
ਕਰਤਾ ਲਾ ਲਿਆ ਉਹੀ ਤਾਂ।
ਪੀਰਾ ਬ੍ਰਹਮੀ ਤੁਗੇ ਤੂੰ ਕਿ ਲੈ ਆ
ਲਿਆ।
ਕੋਟੀ। ਇਹ ਔਖਾ, ਇਹਦਾ ਬਦਲਾ ਲੈਣਾ ਤੂੰ ਕਿ ਕਹਿੰਦੇ ਆ ਇਹ ਰੁਕਣ ਦੇ ਮੂਡ 'ਚ ਨਹੀਂ। ਲਾਲੇ, ਕਿਹੜਾ ਗਾਣਾ ਸੁਣਨਾ ਹੈ?
ਆ ਲੱਗੇ ਹੋਏ ਆ ਭਾਜੀ ਅੰਦਰ।
ਉਹ ਵੀ ਮੁੱਕਰ ਗਿਆ ਵੀ, ਇਹ ਵੀ ਸਹਿਜ ਬਣ ਗਿਆ ਅੱਜ। ਕਹਿੰਦਾ ਬਾਬੇ ਨਹੀਂ ਲਾਉਣੇ ਅੱਜ, ਅੱਜ ਚਮਕੀਲਾ ਲਾ ਕਹਿੰਦਾ। ਲਓ ਵੀ ਅੱਜ ਜਿੰਨੀ ਸੀਗੀ ਮਿੱਟੀ ਅੱਜ ਸਾਰੀ ਜਿੰਨੀ ਜਿੰਨੀ ਹੋ ਗਈ ਇੱਥੇ ਪੱਧਰ ਕਰ ਦੇਣੀ ਅਸੀਂ। ਸਹੀ ਹੈ ਜੀ। ਚਲੋ ਜੀ, ਅੱਜ ਇੰਨਾ ਕੰਮ ਨਿਬੇੜ ਦਿੰਨੇ ਅੱਜ। ਸਹੀ ਹੈ ਜੀ, ਮੁੰਡੇ ਲੱਗੇ ਹੋਏ ਆ। ਰੇੜੀ ਵਾਲੇ ਕਿੱਥੇ ਗਏ ਸਾਡੇ ਬੰਦੇ? ਰੇੜੀ ਕਿੱਥੇ ਗਈ? ਸਹੀ ਹੈ, ਸਹੀ ਹੈ। ਓ ਬਈ ਰੇੜੀ ਪਲਟਾ ਹੀ ਦਿੱਤੀ ਐ ਇਹਨਾਂ ਨੇ, ਖਿੱਚਤਾ ਹੀ ਕੰਮ ਰੇੜੀ ਵਾਲਾ। ਜੀ ਆ ਗੇੜੀ ਕੱਢ ਕੁੱਢ ਕੇ ਆ ਗਿਆ, ਕੀ ਲੈ ਕੇ ਆਇਆ ਘਰੋਂ?
ਉਹ ਵਾ ਰੇੜੀ ਕਈ।
ਪਹਿਲਾਂ ਕੀ ਕਿਹਾ ਸੀ?
ਮੈਂ ਕਿਹਾ ਆ ਗਿਆ ਸਾਡਾ ਬੰਬੂ ਗਾਰਡ।
ਕਿਹੜਾ ਬੰਬੂ ਘਾਟ?
ਆਹ ਤੇ ਟੁੱਟਾ ਭੱਜਾ ਬੰਬੂ।
ਇਹਨੇ ਚੈਬ ਬੜੇ ਪਾਏ ਹੋਏ ਆ, ਬਹਿਨਾ ਹੁੰਦਾ ਉੱਤੇ ਇਹਦੇ।
ਨਹੀਂ,
ਆਹ ਵੇਖਾਂ ਮਾਮਾ, ਬਹਿ ਬਹਿ ਕੇ ਵਿੰਗੀ ਕੀਤੀ ਹੋਈ ਆ। ਉਹ ਕਹਿੰਦੇ ਚੱਕ ਲਈ ਆ ਕਈ ਕਿਸਾਨ ਦੇ ਪੁੱਤ ਨੇ। ਚੱਕ ਵੀ ਕਈ ਤੇ ਉੱਥੇ ਲੈ ਕੇ ਚੱਲ ਉਹਨੂੰ, ਕਰ ਪੱਧਰਾ ਥਾਂ ਤੇ ਲੱਦਣੀ।
ਮੈਂ ਲੱਦਣੀ ਨਹੀਂ, ਮੈਂ ਲੱਦਣੀ ਨਹੀਂ, ਮੈਂ ਜ- ਚੱਕ ਲਊਂਗਾ।
ਭਾਜੀ ਆ ਕਹਿੰਦਾ ਲੱਦਣੀ ਨਹੀਂ ਮੈਂ। ਆ ਕਰਿਓ ਗੱਲ ਇਹਦੇ ਨਾਲ। ਲਓ ਜੀ, ਦੇਖੋ ਜੀ, ਅੱਜ ਮੁੰਡੇ ਪੂਰੀ ਸੇਵਾ ਕਰ ਰਹੇ ਆ। ਅੱਜ ਇੰਨੀ ਕੁ ਇੰਟਰਲੌਕ ਟਾਇਲ ਸੀ ਆਪਣੀ ਸਾਰੀ ਖਰਾਬ ਹੋ ਰਹੀ ਸੀਗੀ, ਕੁਛ ਕੁ ਚਲੋ ਚੱਕੀ ਗਈ, ਸਾਨੂੰ ਪਤਾ ਨਹੀਂ ਲੱਗਾ। ਅਸੀਂ ਕਿਹਾ ਚੱਲ ਆ ਵੀ ਨਾ ਚੱਕੀ ਜਾਵੇ। ਤੇ ਅੱਜ ਗੱਭਰੂ ਲੱਗੇ ਆ ਕੰਮ ਨੂੰ।
ਨਹੀਂ, ਮੈਂ
ਐਦਾਂ ਹੱਥੋਂ ਹੱਥੀ ਕੰਮ ਵਧੀਆ ਹੋ ਜਾਂਦਾ ਵਾ। ਲਾਲਾ ਠੇਕੇਦਾਰ ਸਾਡਾ ਅੱਜ ਆਇਆ ਕਾਬੂ ਸਾਡੇ।
ਸਾਈਡ ਵਾ।
ਤੇ ਉਹ ਠੇਕੇਦਾਰ ਸਾਹਿਬ, ਬੰਦੇ ਲਾਤੇ ਆ ਕੰਮ ਤੇ?
ਹਾਂਜੀ ਹਾਂਜੀ, ਲੱਗ ਲੱਗ।
ਤੇ ਤੁਸੀਂ
ਉਹ ਮਾੜੀ ਜੀ ਮੂਹਰੇ ਭਰੋ ਜੀ।
ਤੁਸੀਂ ਛੁੱਟੀ ਕਰ ਲਈ ਕੱਲ ਕੰਮ ਤੋਂ।
ਭਾਈ ਇੱਥੇ ਇੱਥੇ ਇੱਥੇ, ਉਹ ਭਰਾਵਾ ਇੱਕ ਬੰਨੇ ਨੂੰ ਨਹੀਂ।
ਹਾਂ,
ਪਾਉਂਗੇ ਸਾਰੇ ਬੰਦੇ ਭਰੂਗਾ।
ਰੇੜੀ ਹੁਣ ਲੈ ਕੇ ਜਾਊਗਾ ਮੋਟਾ। ਉਹ ਸਹਿਜ ਠੇਕੇਦਾਰ ਆ ਗਿਆ, ਖਿੱਚ ਕੰਮ ਨੂੰ।
ਓ ਵੇ ਭਰ ਦੇ ਬਾਬਾ, ਭਰ ਦੇ। ਚੱਲ ਪੁੱਤ, ਆ ਭਾਜੀ ਭਾ ਚੱਲਿਆ। ਚੱਲ ਚੱਲ ਲਿਆ ਜ਼ੋਰ ਨਾਲ, ਅੱਜ ਲੱਗ ਜੂ ਪਤਾ, ਲੱਗ ਜੂ ਪਤਾ। ਚੱਲ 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 ਚੱਲ। ਇਹ ਓਏ ਉਹ ਨਹੀਂ ਠੀਕ ਆ ਤਿਆਰੀ ਰੇੜੀ ਦੀ। ਉਹ ਉਹ ਵੇ ਉਹ ਵੇ ਜੈਕ ਵਾਲੀ ਆ ਰੇੜੀ, ਐਵੇਂ ਨਹੀਂ ਬੰਬੂ ਕਾਟ ਗਿਆ ਸੀ।
ਇਹ ਲਿਆਂਤੀ ਸੁਲਤਾਨਪੁਰ, ਇਹ ਦਿੱਤੀ ਸੀ।
ਇਹ ਬੰਬੂ ਕਾਟ ਆ, ਆਹ ਤੇ ਨਿਕਲਦੀ ਤੇ ਹੈ ਨਹੀਂ ਮਿੱਟੀ ਦੇਖੋ।
ਇਹ ਬਾਊ ਚਲਾਉਂਦਾ ਹੁੰਦਾ।
ਬਾਊ ਚਲਾਉਂਦਾ, ਇਹ ਬਾਊ ਦੀ ਰੇਹੜੀ ਆ।
ਓ ਵੇ
ਬਾਊ
ਵਿੰਗਾ ਉਹ ਨਾ ਇੱਥੋਂ
ਬਾਊ ਦਾ ਬੰਬੂ
ਸਹਿਜ ਇੱਥੇ ਆਇਆ ਕਰ ਖਾਂ, ਤੂੰ ਘੋਟੀ ਨੂੰ ਚਲਾਉਣ ਲਾਇਆ ਕਰ। ਆ ਲੈਫਟ ਜੀ ਨਾਲ ਤੈਨੂੰ ਸੈੱਟ ਇੱਥੇ ਆ ਕੇ ਹੈ।
ਅੱਜ ਜਿੱਦਾਂ ਤੂੰ ਇੱਥੇ ਸੱਟਦਾ
ਸਹੀ ਆ। ਕੀ ਕੀਤਾ ਤੂੰ ਉਦੋਂ ਦਾ ਜਦੋਂ ਦਾ ਆਇਆ ਵਾਂ?
ਨਹੀਂਗਾ ਕਿਸੇ ਕੰਮ
ਕੀਤਾ ਕੁਛ ਦੱਸ ਭਾਜੀ ਨੂੰ।
ਹਾਂ ਭਾਜੀ, ਕੀਤਾ ਹਨਾ, ਰੇੜੀਆਂ ਸਿੱਟੀਆਂ ਹੁਣ ਆ ਵੀ।
ਕੀ ਕੀਤਾ? ਉਹ ਰੇੜੀ ਹੁਣ ਮੈਂ ਚਲਾਉਂਗਾ।
ਮੈਂ ਨੀ, ਮੈਂ ਹੀ ਟਰਾਲਾ ਚਲਾਉਣਾ।
ਨਹੀਂ ਨਹੀਂ
ਮੇਰੀ ਟਰਾਲਾ ਮੇਰਾ ਹੀ ਆ, ਮੈਂ ਹੀ ਚਲਾ।
ਉਹ ਟਰਾਲਾ
ਭਾਜੀ, ਰੇੜੀ ਮੈਨੂੰ ਦੇ ਦਿਓ ਸਹਿਜ ਭਾਜੀ। ਉਹ ਜਲਦੀ ਭਰ, ਮੈਂ ਆ ਗਿਆ। ਲਿਆ ਫੜਾ, ਇੱਧਰ ਕਰ ਮੇਰੇ ਵੱਲ। ਲਿਆ ਲਿਆ, ਇੱਧਰ ਕਰ ਮੇਰੇ ਵੱਲ। ਭਾਜੀ ਕਿੰਨੇ ਦਾ ਬਣਵਾਇਆ ਟਰਾਲਾ ਸਹਿਜ ਭਾਜੀ?
ਪੱਚੀ ਸੌ ਦਾ।
ਪੱਚੀ ਸੌ ਦਾ ਸਸਤਾ ਹੀ ਹੈ ਇਹ ਤਾਂ। ਮੈਂ ਤਾਂ ਕਿਹਾ ਕਹੂਗਾ ਚਾਰ ਪੰਜ ਲੱਖ ਦਾ ਵਾ।
ਨਹੀਂ, ਪਤਾ ਨਹੀਂ, ਚਾਰ ਪੰਜ ਲੱਖ ਦਾ ਹੀ ਆ।
ਕੀ ਇਹ ਚ ਇਦਾਂ ਦਾ ਕੀ ਆ ਤੁਹਾਡੇ ਟਰਾਲੇ? ਚਾਰ ਪੰਜ ਜੈਕ ਵਾਲਾ ਕੋਈ ਨਹੀਂ ਇਹ ਚ ਜੈਕ ਸਾਂ
ਇਹ ਜੈਕ ਵਾਲਾ ਇਹ ਮੈਂ ਉੱਥੇ ਕਿਥੋਂ ਹੋਣਾ ਇੱਥੇ ਲਾਉਣਾ ਵਾ।
ਜੈਕ ਉਹ ਜੀ ਸਹਿਜ ਦਾ ਟਰਾਲਾ। ਇਹਨੇ ਕਿਸੇ ਨੂੰ ਕਹਿੰਦਾ ਕਹਿੰਦਾ ਅੱਗੇ ਕਿਸੇ ਨੂੰ ਦਿੱਤਾ ਸੀ, ਵੀਲ ਤੋੜਤਾ ਸੀ ਟਰਾਲੇ ਦਾ। ਓਏ ਓਏ ਰੁਕ ਜਾ ਰੁਕ ਜਾ, ਇੱਥੇ ਲਿਆ। ਜ਼ੋਰ ਲਾਉਣ ਦਾ ਮਾਰਾ। ਓ ਵੇ ਓ ਵੇ ਓ ਵੇ
ਚੱਕ ਦੇ ਇੱਥੇ ਕੋਲੀ ਵਾਲਿਆ।
ਓ ਵੇ, ਇਹ ਉਹ ਵੇਖ ਲਓ ਜੀ, ਇਹ ਜੈਕ ਵਾਲਾ ਟਰਾਲਾ ਸਹਿਜ ਦਾ। ਮੱਝ ਜੀ ਅੱਗੇ ਹੋਏ ਦੀ ਦੀਦਾ ਕਿਹੜਾ ਹੈਗਾ।
ਕਿੱਦਾਂ ਲੱਤ ਦਾ ਧੱਕਾ
ਆਹ ਵੇਖੋ ਕਿੱਦਾਂ ਲੋਟ ਕੀਤਾ ਟਰਾਲਾ।
ਕਹੀ ਦੇਈ ਇੱਕ।
ਆ, ਸਹਿਜ ਦਾ ਟਰਾਲਾ ਏ।
ਉਹ ਕਹੀ ਹਾਈ ਦੇ ਦੇ।
ਕੰਮ ਕੋਈ ਨਹੀਂ ਕੀਤਾ।
ਹੇ ਓਏ ਉੱਥੇ ਹੀ
ਕਹਿੰਦਾ ਮੈਂ ਵੀ ਓਏ ਕਹਿੰਦਾ ਵੀਡੀਓ ਬਣਾਉਣ ਦਾ ਮਾਰਾ ਮੇਰੀ ਮਾੜੀ ਜੀ ਇੱਕ ਬਣਾ ਦੇ ਤੇ ਮੈਂ ਰੇੜੀ ਇੱਕ ਹੀ ਸਿੱਟਣੀ ਆ।
ਹਾਂ ਹਾਂ ਤੂੰ ਤਾਂ ਉਦੋਂ ਦਾ ਵੀਡੀਓ ਬਣਾਈ ਜਾਂਦਾ।
ਕਹਿੰਦਾ ਤੇ ਵੀਡੀਓ ਬਣਾਉਣੀ ਆ ਫੇਰ ਹੀ ਮੈਂ ਦੱਸੂਗਾ ਕਿ ਕਿੰਨੇ ਕਿਆ ਕੰਮ ਕੀਤਾ ਕਿਹਨੇ।
ਹਾਂ ਹਾਂ
ਜੇ ਨਾ ਬਣਾਵਾਂ ਵੀਡੀਓ ਤੇਰੀ ਫੇਰ ਹੈ, ਫੇਰ ਪਤਾ ਤਾਂ ਲੱਗੂਗਾ ਤੂੰ ਕੰਮ ਕੀਤਾ ਵਾ।
ਨਹੀਂ ਨਹੀਂ ਰਹਿਣ, ਬਣਾ ਲਾ ਬਣਾ ਲਾ।
ਇਹ ਮੇਰੀ ਇਹ ਮੇਰੀ ਡਿਊਟੀ ਆ,
ਅੱਛਾ, ਘਾਹ ਜੇ ਸਾਈਡ ਤੇ ਕਰ ਲਓ, ਉੱਥੇ ਘਾਹ ਪਈ ਜਾਂਦਾ।
ਇਹ ਮੈਂ ਇਹ ਮੇਰਾ ਕੰਮ ਆ।
ਅੱਛਾ ਠੀਕ ਆ।
ਹਾਂ, ਵੀਡੀਓ ਬਣਾਉਣਾ। ਤੇਰਾ ਕੀ ਕੰਮ ਆ?
ਮੇਰਾ ਕੰਮ ਰੇਹੜੀ ਚਲਾ ਲਾ ਚਲਾਉਣ।
ਇੱਧਰ ਆ ਮਾੜਾ।
ਤੂੰ ਸਲਾਂਸ ਨਹੀਂ ਬਣਾਇਆ, ਤੂੰ ਸਲਾਂਸ ਨਹੀਂ ਬਣਾਇਆ, ਮੈਂ ਲਾਇਸੈਂਸ ਬਣਾਇਆ।
ਆ ਕਹਿੰਦਾ ਐਵੇਂ ਨਹੀਂ ਚਿੱਟੇ ਕੀਤੇ ਗਏ, ਕਾ ਲਾਇਸੈਂਸ ਬਣਾਇਆ ਵਾ। ਆ ਕਹਿੰਦੇ ਐਵੇਂ ਨਹੀਂ ਚਿੱਟੇ ਹੋਏਗੇ, ਕੁੜੀਆਂ ਮਗਰ ਫਿਰ ਫਿਰ ਚਿੱਟੇ ਹੋਏ ਇਹਦੇ ਵਾਲ, ਹਨਾ।
ਐਵੇਂ
ਆਹ ਵੇਖ ਲਓ ਜੀ, ਅੱਜ ਪਤਾ ਲੱਗ ਗਿਆ। ਵੇਖੋ ਕਿੰਨੇ ਵਾਲ ਚਿੱਟੇ ਹੋਏ ਹੋਏ। ਕਾਹਤੋਂ ਚਿੱਟੇ ਹੋਏ ਵਾਲ ਇਹ?
ਹਾਂ ਐਵੇਂ
ਸਹੇਲੀਆਂ ਮਗਰ ਘੱਟ ਫਿਰਿਆ ਕਰ, ਮਿਹਨਤ ਲਾਇਆ ਕਰ।
ਹਾਂ
ਹੋਰ ਕੀ ਆ, ਫਿਰਦਾ ਰਹਿਣਾ ਕੁੜੀਆਂ ਮਗਰ।
ਆ ਜਾ ਜਾ, ਹੋਰ ਕਿਸੇ ਦੀ ਬਣਾ।
ਜਾ ਜਾ ਗਈਆਂ, ਤੇਰੀ ਬਣਾਉਣੀ ਮੈਂ। ਕੁੜੀਆਂ ਮਗਰ ਫਿਰਦਾ, ਕੁੜੀਆਂ ਮਗਰ, ਕੁੜੀਆਂ ਮਗਰ, ਕੁੜੀਆਂ ਮਗਰ, ਕੁੜੀਆਂ ਮਗਰ।
ਚੱਲ ਭਰ ਦੇ। ਉਹ ਨਿੱਕੀ ਕਹੀ ਲੈ ਲਾ।
ਕਿਉਂ ਇਹ ਕੀ ਕਹਿੰਦੀ ਆ? ਆਹ ਕੀ ਕਹਿੰਦੀ ਗਈ?
ਸਾਈਡ ਤੇ ਨਾ
ਹੋਰ ਕਿੱਥੇ ਪਾ? ਕਿੱਦਾਂ ਅੱਜ ਫੇ?
ਵਾਹ ਵਧੀਆ ਜੀ।
ਅੱਜ ਲਵਾ ਕੇ ਛੱਡਣੀ ਆ, ਉਦਾਂ ਨਹੀਂ ਹੱਥ ਆਉਂਦੇ।
ਮੈਂ ਕਿਹਾ ਜੀ ਦੇਖ ਲਓ। ਤੇ ਨਹੀਂ ਉਦਾਂ ਨਹੀਂ ਕਰਦੇ।
ਹੁਣ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਲੱਗੇ। ਲਓ ਜੀ, ਬੁਗਲਾ ਹੋਇਆ ਹੋਇਆ ਇੱਲਣ ਹੋ ਗਿਆ ਵਾ ਟਾਈਲਾਂ ਲਾਉਂਦਾ ਲਾਉਂਦਾ। ਤੇ ਆਹ ਵੇਖੋ ਜੀ ਮੁੰਡਾ, ਵੈਰੀ ਗੁੱਡ। ਆਹ ਦੇਖੋ ਜੀ, ਆਹ ਵੇਖੋ ਸਾਡੀ ਬੱਚਾ ਪਾਰਟੀ ਲੱਗੀ ਹੋਈ ਆ। ਸਹੀ ਆ ਜੀ। ਦੇਖੋ ਕਿੱਦਾਂ ਨਾ ਲਾਈਨ ਬਣਾ ਕੇ ਆ ਪੂਰਾ ਖਿੱਚਣ ਦੇ ਬਿੱਲਾ। ਮੈਂ ਕਿਹਾ ਓਕੇ ਰਿਪੋਰਟ ਕਰਤੀ ਆ ਬਿੱਲੇ ਨੇ। ਕਹਿੰਦੇ ਅਮਰਤ ਔਲਖਾਂ ਵਾਲਾ ਵੀ ਆਇਆ ਸਪੈਸ਼ਲ, ਕੈਨੇਡਾ ਤੋਂ ਆਇਆ ਵਾ ਟੈਲਾਂ ਲਾਉਣ।
ਕਬੂਤਰ ਕਬੂਤਰ।
ਕਬੂਤਰਬਾਜੀ ਦਾ ਇਹਨੂੰ ਸ਼ੌਂਕ ਆ ਤੇ ਇਹਨੂੰ ਕਬੂਤਰ ਕਿਹਾ ਜਾਂਦਾ ਪਿਆਰ ਨਾਲ ਗੱਭਰੂ ਨੂੰ। ਇੱਧਰ ਗੁਰੀ ਭਰਾ ਲੱਗਾ ਹੋਇਆ ਵਾ। ਉਹ ਠੇਕੇਦਾਰਾ, ਕਿੰਨੇ ਬੰਦੇ ਲੈ ਕੇ ਆਇਆ ਅੱਜ?
ਆਵੇ ਸਾਰੇ ਲੇਬਰ ਸਹੀ ਆ।
ਲੇਬਰ ਤੇ ਸਹੀ ਆ, ਤੇ ਤੂੰ ਵੀ ਕੰਮ ਕੁਮ ਕਰ ਲਾ ਕੋਈ।
ਹਾਂ, ਆ ਮੈਂ ਕਰੀ ਜਾਂਦਾ।
ਆ ਤੇਰੀ ਲੇਬਰ ਵਿੱਚੋਂ ਖਰਾਬ ਕਰਦੀ, ਅਸੀਂ ਪੈਸੇ ਘੱਟ ਦੇਣੇ, ਸਿੱਧੀ ਜਿਹੜੀ ਗੱਲ ਆ।
ਕਿਹੜੀ ਕਲਰ ਦੀ ਖਿਲਾਫ ਦੱਸੋ?
ਦੱਸੋਗੀ ਉਹ ਵੇਖਾਂ ਵਿੱਚੋਂ ਕਈ ਸਿੱਟਦੇ ਹੀ ਨਹੀਂ ਗਏ ਟੈਲਾਂ।
ਉਹ ਫੜਾਈ ਤੇ ਜਾਂਦੇ ਆ।
ਉਹ ਨਹੀਂ, ਅਸੀਂ ਫੇਰ ਪੈਸੇ ਕੱਢਣਾ ਹੀ ਆ ਨੁਕਸ, ਇਦਾਂ ਹੀ ਕੱਢ ਕੇ ਪੈਸੇ ਘਟਾਉਣੇ ਆ ਤੇਰੇ।
ਹਾਂ,
ਹਾਂ ਜਾ ਜੀ, ਵੇਖੋ ਮੁੰਡਾ ਪਾਲਾ ਲੱਗਾ ਹੋਇਆ ਦੇ ਤੇ ਕਈ ਤੇ ਕਈ ਠੋਕਣ ਡਿਆ ਈ, ਉਹ ਦੇਖ ਲਓ।
ਚਲੋ ਫੇਰ।
ਆਹ ਦੇਖੋ ਮੁੰਡਾ ਨੂਰ, ਆਹ ਕਹਿੰਦੇ ਲਾਲਾ ਭਾਜੀ ਤੇ ਫੇ ਹੈਗਾ ਹੀ ਆ। ਉਹ ਦੇਖੋ ਜੀ, ਆਹ ਬੁਗਲੇ ਦੀ ਚਣਾਈ ਆ, ਬੁਗਲਾ ਕੰਮ ਸਿੱਖ ਗਿਆ ਵਾ ਅੱਜ। ਤੇ ਨਾਲ ਕਹਿੰਦੇ ਸ਼ਰਨਾ ਮਿਸਤਰੀ ਆਇਆ ਵਾ ਸਪੈਸ਼ਲ, ਕਹਿੰਦੇ ਸੰਗਰੂਰੋਂ ਆਇਆ ਵਾ ਇਹ, ਸੰਗਰੂਰ ਤੋਂ ਆਇਆ ਗੱਭਰੂ। ਆਹ ਵੇਖੋ ਜੀ ਸਾਡਾ ਨਿੱਕਾ ਜਿਹਾ ਮਿਸਤਰੀ, ਆਹ ਵੇ, ਆਹ ਦੇ ਪਿੱਛੇ ਟੈਲਾਂ ਲਾਉਣ ਦਿਆ ਜੋਤਾ। ਲੈ ਗਏ ਆ ਸਰਦਾਰ ਜਿਹਾ, ਇਹਨੇ ਕੋਈ ਕੰਮ ਨਹੀਂ ਕੀਤਾ ਉਦੋਂ ਦਾ।
ਹਾਂ,
ਆਹੋ, ਤੇ ਤੂੰ ਕਹਿੰਦਾ ਦਿਹਾੜੀ ਅੱਠ ਸੌ ਦੇਣੀ, ਇਹਨੂੰ ਕਾਹਦੀ ਅੱਠ ਸੌ ਦੇ ਦਈਏ ਦਿਹਾੜੀ?
ਅੱਠ ਸੌ ਦੇਣੀ ਆ, ਹਜ਼ਾਰ ਦੇਣੀ ਆ।
ਅਸੀਂ ਹਜ਼ਾਰ ਦੇ ਦੇਵਾਂਗੇ, ਕੰਮ ਵੀ ਕਰੇ ਨਾ ਹਜ਼ਾਰ ਵਾਲਾ।
ਕੰਮ ਕਰੀ ਤੇ ਜਾਂਦਾ ਵਾ।
ਵੇਖ ਤਾਂ ਕਿੱਦਾਂ ਚਾਪਟੀ ਫੇਰਨ ਦਿਆ ਵਾ, ਇਦਾਂ ਹੀ ਫਿਰਨੀ ਆ ਤੇਰੇ, ਤੇਰੇ ਵੀ ਇਦਾਂ ਹੀ ਫਿਰਨੀ ਜੇ ਨਾ ਮਿਹਨਤ ਲਾਈ।
ਚਾਪਾ ਏਦਾਂ ਹੀ ਫਿਰਨੀ ਨੀ। ਵੇ ਕਿੱਦਾਂ ਐ ਸੂਈ ਵਾਂਗੂ ਪੱਧਰੀ ਕਰੀ ਆਉਂਦਾ ਵਾ।
ਹੈਂ, ਸੂਈ ਵਾਂਗੂ ਕਰੀ ਆਉਂਦਾ ਕਿ ਨਹੀਂ ਪੱਧਰੀ? ਹੁਣ ਫੇਰ ਕਿੰਨੇ ਪੈਸੇ ਬਣਦੇ ਆ ਇਹਦੇ?
ਇਹਦਾ ਹਜ਼ਾਰ।
ਹਜ਼ਾਰ ਐਵੇਂ ਭਾਜੀ, ਤੁਸੀਂ ਪਹਿਲਾਂ ਕਹਿੰਦੇ ਸੱਤ ਸੌ ਦਿਹਾੜੀ, ਹੁਣ ਹਜ਼ਾਰ ਕਰਤੀ ਆ।
ਓਏ,
ਹੈਲੋ, ਹੱਥ ਨਾ ਲਾ ਦੇ ਟਰਾਲੇ ਨੂੰ ਵੀਰੇ,
ਲਾਇਸੈਂਸ ਨਹੀਂ ਬਣਿਆ ਤੇਰਾ।
ਸਕਰੈਚ ਨਾ ਪਾ ਦੀ ਤੁਗੇ।
ਉਹੀ ਹਾਂ।
ਆਹ ਬੰਦਿਆਂ ਵਾਲੇ ਕੰਮ ਕਰ ਇਹਨੂੰ ਕਹਿ। ਕਿਉਂ ਕਿਉਂ ਤੁਗੇ ਵੇਖ ਲੈ ਖਿੱਚ ਕੇ ਕੀ ਬਣਦਾ ਵੇ।
ਨਹੀਂ, ਪੱਟ ਪੱਟ ਕੇ ਗੇਅਰ ਪਾਉਣੇ ਇੱਥੋਂ।
ਪੱਟ ਕੇ ਗੇਅਰ ਪਾਉਣੇ, ਆਈ ਟਵੰਟੀ ਆ ਇਹ।
ਆਈ ਟਵੰਟੀ ਨਹੀਂ, ਇਹ ਫੋਰਚੂਨਰ ਜਲੰਧਰ ਆ।
ਹਾਂ, ਫੋਰਚੂਨਰ ਕਿਹੜੀ ਆ?
ਜਲੰਧਰ ਆ, ਜਲੰਧਰ ਆ ਫੋਰਚੂਨਰ।
ਉੱਚੀ ਦੱਸ। ਨਹੀਂ ਠੀਕ ਆ ਤਿਆਰੀ ਇਦਾਂ।
ਲੈ ਕੇ ਚੱਲੇ ਮੋਟਰਸਾਈਕਲ।
ਉਹ ਵੇ ਕਿੱਥੇ ਲੈ ਕੇ ਚੱਲੇ, ਪੁੱਛ ਇਹਨਾਂ ਨੂੰ। ਉਹ ਵੇ, ਉਹ ਵੇ, ਉਹ ਵੇ, ਉਹ ਵੇ, ਉਹ ਵੇ,
ਮੋਟਰਸਾਈਕਲ ਕਿੱਥੇ ਲੈ ਕੇ ਚੱਲਾਂ? ਅੱਛਾ ਅੱਛਾ, ਫੇਰ ਜਾ।
ਉਹ ਕਿੱਥੇ ਗੇੜੀ ਤੇ ਚੱਲੇ ਆ?
ਲੱਖੇ ਭਾਜੀ ਕੇ ਚੱਲਾਂ।
ਤੇ ਤੂੰ ਪਿਆ ਕਿੱਦਾਂ ਹੈ?
ਮੈਨੂੰ ਫੇਰ ਲੱਗਾ ਕਿਤੇ ਦੂਰ।
ਉਸ
ਓਏ।
ਮੁੜ ਕੇ ਚੱਲ ਜਾਣਾ ਵਾ ਤੇ ਇਹਨਾਂ ਨੂੰ ਹੱਥੋਂ ਦੀ ਕਰਵਾ ਲਾ ਪਿੱਛੇ।
ਟੱਕ ਨਹੀਂ ਜਨ ਵਾਲੀਆਂ।
ਕੋਈ ਨਾ ਕੋਈ ਨਾ, ਕਿੰਨੀਆਂ ਕੁ ਚਾਹੀਦੀਆਂ ਵਾ?
ਉਹ ਹਜੇ ਲੱਗੀ ਤੇ
ਕਹਿੰਦੇ ਕੰਮ ਕਰ ਰਹੇ ਸੀ ਬਹੁਤ ਜ਼ਿਆਦਾ। ਕਿੱਦਾਂ ਗੋਟੀ, ਕਿੰਨੇ ਗਲਾਸ ਪੀਣੇ ਅੱਜ ਫੇ ਪੁੱਤ?
ਪੀਾਂਗੇ ਛੇ।
ਛੇ ਸੱਤ। ਉਹ ਜਾ ਭਰਾਵਾ, ਆ ਵਿਖਾ ਮਾੜਾ ਰੰਗ ਮੁੰਡਿਆਂ ਨੂੰ ਬ੍ਰਹਮੀ ਦਾ ਵੇਖ। ਐ ਇਹ ਰੋਜ਼ ਮਿਲਿਆ ਕਰਨੀ ਆ, ਮਿਹਨਤਾਂ ਹੁਣ ਵਧੀਆ ਤਰ੍ਹਾਂ ਲਵਾਇਆ ਕਰਾਂਗੇ ਚੰਗੀ ਤਰ੍ਹਾਂ ਹੀ। ਤੇ ਬਹੁਤ ਬਹੁਤ ਧੰਨਵਾਦ ਸਾਡੇ ਜਿਹੜੇ ਵੀਰ ਅਮਰੀਕਾ ਵਾਲੇ ਇੰਨਾ ਕਰ ਰਹੇ ਆ ਹਨਾ। ਤੇ ਪਹਿਲਾਂ ਇੰਨੀ ਹੈ ਨਹੀਂ ਸੀਗੀ ਖੁੱਲ, ਤੇ ਮੁੰਡੇ ਵੀ ਹੁਣ ਵਾਹਵਾ ਵੱਧ ਗਏ ਆ, ਮਿਹਨਤ ਵਧੀਆ ਕਰਦੇ ਆ। ਤੇ ਭਰਾ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਇੰਨਾ ਕਰਨ ਦੇ ਆ ਮੁੰਡਿਆਂ ਲਈ, ਨਿੱਕਿਆਂ ਲਈ ਹਨਾ। ਹੁਣ ਪਹਿਲਾਂ ਤਾਂ ਆਪਾਂ ਕੱਲੀ ਬ੍ਰਹਮੀ ਬਣਦੀ ਸੀਗੀ ਤੇ ਹੁਣ ਨਾਲ ਮੁੰਡਿਆਂ ਨੂੰ ਬਦਾਮ ਵੀ ਦਿੱਤੇ ਜਾਂਦੇ ਆ। ਤੇ ਗਾਂਹ ਹੁਣ ਆਪਾਂ ਇਹਨਾਂ ਦੀ ਆਂਡਿਆਂ ਦਾ ਵੀ ਜੁਗਾੜ ਪੂਰਾ ਕਰਾਂਗੇ ਤੇ ਫੇਰ ਮੁੰਡੇ ਤਗੜੇ ਕਰਨੇ ਹੁਣ ਆਪਾਂ। ਨੱਲ ਜੇ ਬੱਲੇ ਬੱਲੇ ਕਰਾਉਣੀ ਆ, ਗੱਭਰੂ ਕੱਢਣੇ ਆ ਨੱਲ ਚੋਂ ਹੁਣ, ਤੇ ਜੇ ਗੱਭਰੂ ਹੁਣ ਨਿਕਲਣਗੇ ਫੇਰ ਹੀ ਗੱਲ ਵਾ। ਠੀਕ ਆ, ਲੈਣ ਸਿਰ ਆ ਲੈਂਦੇ ਇਹਨਾਂ ਨੂੰ, ਲੈਣ ਸਿਰ ਹੀ ਬਣਾਈ ਇਹਨਾਂ ਨੂੰ ਹੁਣ।
ਤੂੰ ਇੱਧਰ ਤੂੰ ਲੈ ਲੈ ਇੱਧਰ, ਸਿੱਧਾ ਹੀ ਲੈ ਲੈ।
ਲੈਣ ਬਣਾਓ, ਲੈਣ ਬਣਾਓ ਸਾਰੇ, ਲੈਣ ਲੈਣ ਚ ਲਾ ਜਾਓ, ਜਿਹੜਾ ਲਈ ਜਾਂਦਾ ਇੱਧਰ ਪੀ ਜਾਓ। ਠੀਕ ਆ।
ਆ ਇੱਧਰ ਕਰੋ, ਗਲਾਸ ਫੜਾਓ।
ਓਏ ਹੈਪੀ ਨੂੰ ਦੇ ਪੰਜ ਬਦਾਮ ਸਹਿਜ ਨੂੰ।
ਓ ਮਾਈ ਗੋਡ, ਓ ਮਾਈ ਗੋਡ।
ਪਾਟਾ ਕੋਈ ਨਾ, ਤੇਰੀ ਕਿਸਮਤ ਵੀ ਪਾਟੀ ਆ, ਵੇਖ ਲੈ। ਤੈਨੂੰ ਕਿਹਾ ਸੀ ਨਾ ਉਹ ਗਲਾਸ
ਨੂੰ ਫਿਰ ਅੱਜ ਫਿਰ ਤੋਂ
ਲੈ ਫੜ ਅਗਲਾ। ਤੂੰ ਤਾਂ ਹੁਣ ਦੋਹਰੇ ਗੇੜੇ ਆ ਗਿਆ ਪੁੱਤ, ਤੇਰੇ ਛਿੱਤਰ ਵੀ ਵੱਜਣੇ ਆ।
ਦੇ ਦੇ ਬਦਾਮ
ਤੈਨੂੰ ਦੇ ਤੇ ਬਦਾਮ ਨਾ, ਝੂਠ ਨਹੀਂ ਮਾਰਨਾ।
ਸੱਚੀ ਗੱਲ ਆ।
ਚੱਲ ਦੇ ਇਹਨੂੰ। ਤਗੜੇ ਵੀ ਹੋਣਾ ਵਾ ਇਹ ਨਹੀਂ ਉਹ
ਗਲਾਸ ਆਪਦਾ ਆਪਦਾ ਧੋ ਕੇ ਲਿਆਉਣਾ ਜਾ ਕੇ।
ਜਿਹੜਾ ਜਿਹੜਾ ਪੀ ਜਾਂਦਾ ਉਹਦਾ ਤਾਂ ਗਲਾਸ ਧੋਈ ਜਾਓ। ਜੇ ਵੱਧ ਗਈ ਕੋਈ ਨਾ, ਆਪਾਂ ਤੁਹਾਨੂੰ ਫੇਰ ਦੇਣੀ ਆ ਬਰਮੀ, ਟੈਨਸ਼ਨ ਨਾ ਲਓ। ਪਹਿਲਾਂ ਬੰਦੇ ਵਾਰੀ ਵਾਰੀ ਇੱਕ ਵਾਰੀ ਭੁਗਤਾ ਲਈਏ। ਸਹੀ ਆ ਬੱਲੇ, ਮਾੜਾ ਬੋਲੀ ਆ ਵਿੱਚ, ਕਿਉਂਕਿ ਆਪਣੇ ਗਾਣਿਆਂ ਦੀ ਵੀ ਆਵਾਜ਼ ਵਿੱਚ ਆਉਂਦੀ ਆ, ਉਹ ਮੈਨੂੰ ਲੱਗਦਾ ਕੰਮ ਖਰਾਬ ਕਰਨਗੇ।
ਉਹ ਲਵਾ ਕੇ ਆ ਭੈਣ ਤੋਂ ਕਿੱਥੇ ਭੱਜਿਆ।
ਪਿੱਛੇ ਹੋ ਕੇ ਬਣਾਉਂਦੇ ਆ, ਮੈਂ ਉਧਰ ਬਣਾਉਂਦੇ ਆ।
ਰੁਕ ਜਾ ਜੇ ਪੁੱਤ, ਰੁਕ ਜਾ। ਉਹ ਦੂਜੇ ਬੰਦੇ ਨੂੰ ਦੇ ਦਈਏ। ਹਾਂਜੀ ਹਾਂਜੀ, ਰੁਕ ਜਾ। ਪਹਿਲਾਂ ਪਹਿਲਾਂ ਇੱਕ ਗਲਾਸ ਪੀ ਲਓ,
ਅੱਗੇ ਨਿੱਕੇ ਉਹ ਦੋ ਆ।
ਜਦੋਂ ਵੱਧ ਗਈ ਹੈ ਨਾ ਫੇਰ ਤੁਹਾਨੂੰ ਦਿੰਨੇ ਆ ਇੱਕ ਮਿੰਟ।
ਮੈਂ ਪੀਤੀ ਵੀ ਨਹੀਂ, ਇੱਕ ਵੀ ਨਹੀਂ ਉਦੋਂ ਦੀ।
ਕਿਉਂ ਨਹੀਂ ਪੀਤੀ ਇੱਕ ਵੀ?
ਨਹੀਂ ਪੀਤੀ।
ਭਾਈ ਅੱਗੇ ਵੀ ਲੈ ਕੇ ਗਿਆ ਸਹਿਜ।
ਸਹਿਜ ਲੈ ਕੇ ਗਿਆ ਬਦਾਮ। ਮੈਂ ਚਪੇੜਾਂ ਮਾਰਨੀਆਂ, ਮੈਂ ਤੈਨੂੰ ਆਪ ਹੱਥੀਂ ਦਿੱਤੇ ਆ।
ਅੱਗੇ ਲੈ ਕੇ।
ਯਾਰ ਫੇਰ
ਸਹਿਜ ਛਿੱਤਰ ਖਾਣੇ ਤੂੰ ਓਏ।
ਝੂਠ ਕਾਹਤੋਂ ਮਾਰਦਾ?
ਕੀ ਹੋਇਆ ਹੁਣ?
ਦੱਸਾਂ ਤੈਨੂੰ ਕੀ ਹੋਇਆ?
ਬਦਾਮ ਲੈ ਕੇ ਪੰਜ ਪੰਜ ਬਦਾਮ ਲੈ ਕੇ ਪੰਜ ਫੇਰ ਮੰਗਣ ਦਿਆ ਬਦਾਮ, ਦੇਖੋ।
ਆ ਦੂਜੇ ਬੰਦੇ ਨੇ ਨਹੀਂ ਖਾਣੇਗੇ।
ਦੂਜਾ ਨੇ ਕਹਿੰਦਾ ਛੱਡਣੇ ਨਹੀਂ ਮੈਂ।
ਉਹ ਦੂਜੇ ਨੇ ਨਹੀਂ ਖਾਣੇ।
ਕਹਿੰਦਾ ਦੂਜੇ ਨੇ ਛੱਡਣੇ ਨਹੀਂ ਆਪਾਂ।
ਕੱਢੀ ਜਾਂਦਾ ਉਹਨਾਂ ਦੇ ਕੁੱਖਾਂ ਬਾਹਰ।
ਆਹੋ, ਉਹ- ਉਹਨਾਂ ਦਾ ਵੀ ਖਾਈ ਜਾਂਦਾ ਵਾ। ਤੈਨੂੰ ਕਹੀਏ ਨਾ ਜਦੋਂ ਵੱਧ ਕੇ ਤੈਨੂੰ ਦੇ ਦੇਣੇ ਆ।
ਲੈ ਵੀ ਅੰਦਰ ਛੇ ਛੇ ਦੇ ਦੇ ਲਈ।
ਕਿੱਥੇ ਆ ਮੇਰਾ ਭਰਾ? ਭਾਜੀ ਕਿੱਦਾਂ, ਓਕੇ ਰਿਪੋਰਟ ਹੈ ਹੁਣ? ਕੋਈ ਚ- ਕਮੀ ਤਾਂ ਨਹੀਂ ਕਿਸੇ ਚੀਜ਼ ਦੀ? ਪੁੱਛ ਲਓ ਇਹਨਾਂ ਨੂੰ।
ਕਮੀ ਉਹ ਜੁੱਤੀਆਂ ਦੀ ਆ।
ਓਏ, ਜੁੱਤੀਆਂ ਦੀ ਕਮੀ ਆ।
ਮਿਲਣੀ ਤੋਲਾ।
ਧੋ ਕੇ ਰੱਖ।
ਆ ਆ ਭਾਈ ਇਹਨੂੰ ਵੀ ਜੁੱਤੀਆਂ ਦੀ ਆ ਆ ਇਹਨੂੰ ਇਹਨੂੰ ਜੁੱਤੀਆਂ ਦੀ ਆ ਜਿਹੜਾ ਮੇਰੇ ਨਾਲ ਬੈਠਾ ਵਾ।
ਇਹ ਜ਼ਿਆਦਾ ਬੇਸ਼ਰਮ ਆ ਇਹ।
ਇਹ ਜ਼ਿਆਦਾ ਬੇਸ਼ਰਮ ਹੋਇਆ ਹੋਇਆ। ਬਦਾਮ ਵੇਖ, ਬਦਾਮ ਵੇਖ ਭਾਈ ਕਿੱਦਾਂ ਛਿੱਲਣ ਦਿਆ ਵਾ।
ਸਾਲੇ ਦਾ ਇੱਕ ਟੋਕਰ ਅਵਾ ਇੱਟ ਵੀ ਨਹੀਂ ਸਿੱਟੀ ਇੱਕ।
ਇੱਕ ਇੱਟ ਦੀ ਹਿੱਟੀ ਨੌਂਦਰਾ ਵੇਖ ਕਿੱਦਾਂ ਮਾਰਦਾ ਬੁੜੀਆਂ ਵਾਂਗੂ ਵੇ ਬਦਾਮਾਂ ਤੇ। ਹਾਂ
ਆ ਬੋਤਲ ਪਾਣੀ ਹੈ ਨਹੀਂ ਵਿੱਚ।
ਹੈ ਨੀ ਗਾ ਆਵੇ ਆਪਣੀ ਸਕੂਟਰੀ ਚਾਬੀ ਆ।
ਆ ਬੋਤਲ ਕਿਤੋਂ ਦਾ?
ਚਾਬੀ ਕੱਢ ਤੂੰ ਏਦਾਂ।
ਲਓ ਵੀ ਜੱਟੋ, ਹੁਣ ਇਦਾਂ ਹੀ ਲੰਗਰ ਚੱਲਣੇ ਆ ਤੇ ਤਕੜੇ ਹੋ ਜਾਓ। ਬੁਗਲੇ ਤਕੜਾ ਹੋ ਜਾ, ਉਰੇ ਆ। ਹੁਣ ਸ਼ੀਲਡ ਲੈ ਕੇ ਆਉਣੀ ਕਿ ਨਹੀਂ?
ਉਹ ਉੱਥੇ ਰੱਖ ਕੁੜੀ ਆ ਮੇਰੇ ਤੋਂ ਉਧਰ ਫੜਾ ਦੇ ਜਿੱਥੇ ਇਕੱਠੇ ਕੀਤੇ ਹੋਏ।
ਤਕੜੇ ਹੋ ਗਏ। ਵੈਰੀ ਗੁੱਡ, ਵੈਰੀ ਗੁੱਡ। ਹਾਂ ਲੈ ਜਾ, ਹਾਂ ਇਹ ਚੋਂ ਇੱਕ ਜਿੰਦੇ ਚਾਬੀ ਜੀ। ਭਾਜੀ ਕੀ ਲਾਇਆ ਅੱਜ?
ਅੱਜ ਭਾਜੀ ਸੇਵਾ ਕੀਤੀ ਸੀ।
ਕਾਹਦੀ ਸੇਵਾ ਕੀਤੀ?
ਅੱਜ ਉਹ ਇੱਟਾਂ ਇੰਟਰਲੋਕਾਂ ਦੀਆਂ ਲਾਈਆਂ ਸੀ।
ਗਰਾਊਂਡ ਦੀ ਸੇਵਾ ਕੀਤੀ ਅੱਜ?
ਹਾਂਜੀ।
ਮਜ਼ਾ ਆਇਆ ਸੇਵਾ ਕਰਕੇ?
ਹਾਂਜੀ ਹਾਂਜੀ।
ਅੱਜ ਮਿਹਨਤ ਤੋਂ ਬਚ ਗਿਆ ਨਾ?
ਮਿਹਨਤ ਤੋਂ ਬਚ ਗਿਆ ਅੱਜ।
ਤਸੱਲੀ ਕਰਾਉਣੀ ਸੀ ਅੱਜ। ਵੇਖ ਲਾ ਮੌਸਮ ਕਿੰਨਾ ਖਰਾਬ ਏ।
ਹੂੰ।
ਹਾਂਜੀ, ਕਿੱਦਾਂ ਲੱਗਾ ਜੀ ਅੱਜ ਫਿਰ ਸੇਵਾ ਕਰਕੇ?
ਬਹੁਤ ਵਧੀਆ, ਅੱਜ ਮੌਸਮ ਵੀ ਵਧੀਆ ਸੀ ਤੇ ਸੇਵਾ ਵੀ ਹੋ ਗਈ।
ਹਾਂ, ਸੇਵਾ ਵੀ ਹੋ ਗਈ। ਤੇ ਕੀ ਕਹਿਣਾ ਚਾਹੁੰਦੇ ਹੁਣ ਐਂਡ ਤੇ ਤੁਸੀਂ?
ਲਾਈਕ ਕਰੋ, ਫੋਲੋ ਕਰੋ ਐਂਡ
ਸਬਸਕ੍ਰਾਈਬ ਕਰੋ। ਤੇ ਜਿਹੜੇ ਵੀਰ ਆਪਣੇ ਨੂੰ ਬਦਾਮ ਤੇ ਸ਼ਰਧਾਈ ਦਿੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਹੁਤ ਬਹੁਤ ਸੇਵਾ।
ਬਹੁਤ ਬਹੁਤ ਧੰਨਵਾਦ ਤੁਗੇ ਭਾਜੀ, ਜਿਹੜਾ ਸਾਨੂੰ ਤਕੜੇ ਕਰ ਰਹੇ ਹੋ ਤੁਸੀਂ, ਕਿਉਂਕਿ ਅਸੀਂ ਵੀ ਤਕੜੇ ਹੋਵਾਂਗੇ।
ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਤਗੜੇ ਕਰ ਰਹੇ ਆ। ਅਸੀਂ ਵੀ ਤਗੜੇ।
ਤੇ ਕਿੱਦਾਂ ਐਕਸ਼ਨ ਕਰਨੇ ਫਿਰ ਤਕੜਾ ਹੋ ਗਏ? ਥਾਪੀ ਐ ਜਿਹੜਾ ਕਰਦਾ ਨਾ ਉਹ ਵੀ ਐਕਸ਼ਨ ਕਰ ਆਪਦਾ।
ਉਹ ਏਦਾਂ।
ਓ ਵੇ ਤੂੰ ਕਿ ਚੰਗਾ ਹੀ। Love you all, stay tuned.
ਚੰਗਾ ਜੀ। ਫੇਰ।
ਲਓ ਜੀ, ਅੱਜ ਆਪਣਾ ਹੋ ਗਿਆ ਵਾ ਗਰਾਊਂਡ ਦਾ ਵਰਕ ਪੂਰਾ ਤੇ ਆ ਵੀ ਸਫਾਈ ਕਰ ਦਿਆਂਗੇ। ਥੋੜ੍ਹੇ ਜਿਹੇ ਇੱਥੇ ਰੋੜੇ ਰਹਿ ਗਏ ਆ, ਬਾਕੀ ਲਗਭਗ ਹੋਈ ਆ ਤੇ ਥੋੜ੍ਹੀਆਂ ਜਿਹੀਆਂ ਇੱਟਾਂ ਵਾ। ਤੇ ਅੱਜ ਦੇਖੋ ਕਿੰਨਾ ਵਧੀਆ ਲੱਗਣ ਦਿਆ ਵਾ, ਰਾਹ ਬਣ ਗਿਆ ਵਾ, ਇੰਨਾ ਕੁ ਬਣਾਤਾ ਵਾ, ਜਿੰਨੀ ਕੁ ਥੋੜ੍ਹੀ ਜਿਹੀ ਇੰਟਰਲੋਕ ਰਹਿ ਗਈ ਆ, ਇਹ ਵੀ ਲਾਗੇ ਛਾਗੇ ਚਿਣ ਦਿੱਤੀ ਜਾਊਗੀ। ਤੇ ਦੇ ਸਕਦੇ ਆ ਆਪਾਂ ਇੰਨੀ ਚਿਣਤੀ ਆ। ਦੇਖੋ ਕਿੰਨਾ ਵਧੀਆ ਲੱਗ ਰਿਹਾ ਵਾ ਨਾ, ਮੀਂਹ ਕਣੀ 'ਚ ਬੰਦਾ ਤਿਲਕਣ ਤੁਲਕਣ ਨਹੀਂ ਹੁੰਦੀ ਗੀ ਹਨਾ ਜਿੰਮ ਮੂਹਰੇ। ਤੇ ਬਹੁਤ ਵਧੀਆ ਕੰਮ ਕੀਤਾ ਅੱਜ ਮੁੰਡਿਆਂ ਨੇ। ਦੇਖੋ ਤੁਸੀਂ, ਜਿਹੜੇ ਕਹਿੰਦੇ ਮੁੰਡੇ ਕੰਮ ਨਹੀਂ ਕਰਦੇ, ਵੇਖ ਲਓ ਅੱਜ ਮੁੰਡਿਆਂ ਨੇ, ਨਿੱਕੇ ਨਿੱਕੇ ਨਿਆਣਿਆਂ ਨੇ ਸੇਵਾ ਕੀਤੀ। ਬਹੁਤ ਬਹੁਤ ਧੰਨਵਾਦ ਬੱਚਿਆਂ ਦਾ। ਤੇ ਕੱਲ੍ਹ ਨੂੰ ਅਸੀਂ ਮਿਹਨਤ ਕਰਾਂਗੇ ਕੰਟੀਨਿਊ। ਸੋ ਅੱਜ ਅਸੀਂ ਇੰਨਾ ਕੁ ਕੰਮ ਕੀਤਾ ਜੀ। ਤੇ ਜਿਹੜੇ ਸਾਡਾ ਵਲੌਗ ਦੇਖਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਸਤਿ ਸ਼੍ਰੀ ਅਕਾਲ ਜੀ।